ਸੀ ਤੇ ਪੰਦਰਾਂ ਤਰੀਕ ਨੂੰ ਹੁਕਮਰਾਨ ਸਰਕਾਰ ਦੇ ਮੁਖਤਿਆਰਾਂ ਨੇ, ਯਾਨੀ ਕਿ ਐਮਐਲਏ ਸਾਹਿਬ ਹਰਾਂ ਨੇ, ਉਹਦੀ ਜ਼ਮਾਨਤ ਉੱਥੋਂ ਪੁਲਿਸ ਤੋਂ ਲਿਖਾ ਕੇ ਜਾਣਬੁੱਝ ਕੇ ਸੱਤ ਇਕਵੰਜਾ ਜ਼ਮਾਨਤ ਮਿਲੀ ਵੀ ਹੈ, ਤਰੀਕ ਤੇ ਹੈ, ਜ਼ਮਾਨਤ ਕੈਂਸਲ ਕਰਤੀ। ਦੇਖੋ ਜੀ, ਇਹ ਕੌਣੀ ਪਿੰਡ ਦਾ ਮਸਲਾ ਹੈ ਔਰ ਕੌਣੀ ਪਿੰਡ ਦੇ ਵਿੱਚ ਕਾਫੀ ਦਿਨਾਂ ਦਾ ਇਹ ਵਿਵਾਦ ਖੜਾ ਹੋਇਆ ਹੋਇਆ ਹੈ। ਸਾਡੇ ਬੰਦੇ ਦੀ ਕਿਸੇ ਨਾਲ ਲੜਾਈ ਨਹੀਂ ਹੋਈ, ਕਿਸੇ ਨਾਲ ਝਗੜਾ ਨਹੀਂ ਹੋਇਆ। ਉਹਨੇ ਆਪਣੇ ਗੇਟ ਦੇ ਵਿੱਚ ਇੱਕ ਰੈਂਪ ਬਣਾਇਆ, ਉਹਨੂੰ ਲੈ ਕੇ ਦੂਜੀ ਪਾਰਟੀ ਨੇ ਸਾਡੇ ਬੰਦਿਆਂ ਦੀ ਸੱਤ ਇਕਵੰਜਾ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਚੌਂਕੀ ਇੰਚਾਰਜ ਹੈ, ਉਹ ਇੰਨਾ ਮਹਾਰਥੀ ਹੈ, ਉਹ ਰੋਜ਼ ਬੰਦੇ ਦੀ ਜ਼ਮਾਨਤ ਕਰਾਉਂਦਾ ਹੈ ਤੇ ਫੇਰ ਸੱਤਾਧਾਰੀ ਲੀਡਰਾਂ ਦੇ ਘਰੇ ਲੈ ਕੇ ਜਾਂਦਾ ਹੈ। ਫਿਰ ਬੰਦੀ ਪਾ ਕੇ ਉੱਥੇ ਲੈ ਗਿਆ। ਅਸੀਂ ਪ੍ਰੂਫ ਇਕੱਠੇ ਕਰ ਰਹੇ ਹਾਂ, ਜੇ ਉਹ ਅਸੀਂ ਹਾਈ ਕੋਰਟ ਦੇ ਵਿੱਚ ਲੈ ਕੇ ਜਾਵਾਂਗੇ, ਕਿਉਂਕਿ ਸਾਨੂੰ ਸਾਡੇ ਬੰਦੇ ਨੇ ਦੱਸਿਆ, ਜਿਹੜਾ ਬੰਦਾ ਦੀ ਸੱਤ ਇਕਵੰਜਾ ਬੰਦੀ ਪਾਈ, ਉਹਨੇ ਦੱਸਿਆ ਵੀ ਮੈਨੂੰ ਉਸ ਘਰੇ ਲੈ ਗਿਆ ਉਹਨਾਂ ਦੇ ਬੰਦੀ ਪਾ ਕੇ ਸਰਕਾਰੀ ਗੱਡੀ 'ਚ। ਅਸੀਂ ਉਹ ਬੰਦੇ ਦਾ ਐਫੀਡੇਵਿਟ ਲਾਵਾਂਗੇ ਤੇ will go to the High Court. ਪਹਿਲੀ ਗੱਲ, ਇਹ ਰਿਵਾਜ ਪੈ ਗਿਆ। ਉਹਦੀ ਸੱਤ ਇਕਵੰਜਾ ਹੋਈ ਸੀ, ਨੌਂ ਤਰੀਕ ਨੂੰ ਹੋ ਗਈ। ਮਾਨਯੋਗ ਜਿਹੜਾ ਇੱਕ ਇਹਨਾਂ ਦਾ ਐਸਆਈ ਹੈ, ਉਹੀ ਦੋਦਾ ਚੌਂਕੀ, ਉਹਨੇ ਦੁਬਾਰੇ ਲਿਖ ਕੇ ਲਿਖਵਾਤਾ ਵੀ ਹੁਣ ਫੇਰ ਲੜਾਈ ਹੋਣ ਦਾ ਖਦਸ਼ਾ, ਉਹਦੀ ਜ਼ਮਾਨਤ ਕੈਂਸਲ ਕਰਤੀ। ਵੇਖੋ, ਜ਼ਮਾਨਤ ਕੈਂਸਲ ਕਰਕੇ ਅੱਜ ਦੀ ਤਰੀਕ ਪਾਤੀ। ਕੱਲ ਉਹ ਪੇਸ਼ੀ ਤੇ ਆਇਆ ਸੀ, ਅੱਜ ਦੀ ਤਰੀਕ ਪਾਤੀ ਤੇ ਹੁਣ ਤਰੀਕ ਪਾਤੀ ਤੇ ਤਹਿਸੀਲਦਾਰ ਨੇ ਸਪੈਸ਼ਲ ਲਿਖਿਆ, ਜਿਹਨੂੰ ਲੈ ਕੇ ਅਸੀਂ ਕਿ ਇਸ ਬੰਦੇ ਦੀ ਮਾਨਸਿਕ ਹਾਲਾਤ ਠੀਕ ਨਹੀਂ, ਇਹਨੂੰ ਹਸਪਤਾਲ ਭਰਤੀ ਕੀਤਾ ਜਾਵੇ, ਸਿਵਲ ਹਸਪਤਾਲ ਤੱਕ ਕੱਲ ਤੱਕ। ਉਹਨੂੰ ਭਰਤੀ ਨਹੀਂ ਕਰਾਇਆ, ਜੇਲ੍ਹ ਲੈ ਗਏ। ਉਹ ਚਿੱਠੀ ਹੈ ਸਾਡੇ ਕੋਲੇ ਆਰਡਰ ਦੀ, ਜਿਹੜੀ ਮੈਂ ਪੜ੍ਹ ਕੇ ਸੁਣਾਈ ਹੈ ਤੁਹਾਨੂੰ। ਅੱਜ ਉਹਨੂੰ ਪੇਸ਼ ਕੀਤਾ, ਜਿਹੜਾ ਇੱਥੋਂ ਦਾ SDM ਹੈ ਜਸਪਾਲ ਸਿੰਘ, ਉਸ ਬੰਦੇ ਨੇ ਅੱਤ ਚੱਕੀ ਵੀ ਹੈ। ਉਹਨੂੰ ਬਾਈ ਇਲੈਕਸ਼ਨਾਂ ਦਾ ਤੇ ਸਰਪੰਚਾਂ ਦੇ ਕਾਗਜ਼ ਰੱਦ ਕਰਨ ਦਾ ਇੱਕ ਤੋਹਫਾ ਮਿਲਿਆ, SDM ਇੱਥੇ ਤੇ SDM ਮਲੋਟ। ਉਹਨੇ ਮਾਂ ਦੇ ਸ਼ੇਰ ਨੇ ਡੇਢ ਸੌ ਵੋਟ ਤੇ ਜਿੱਤਿਆ, ਇੱਕ ਸਰਪੰਚ ਹਰਾਤਾ। ਹਾਈ ਕੋਰਟ ਦੇ ਵਿੱਚ ਪਟੀਸ਼ਨ ਚੱਲਦੀ ਹੈ, ਇਹਨੂੰ ਨੋਟਿਸ ਹੋਇਆ ਹੋਇਆ ਹੈ ਤੇ ਕਚਹਿਰੀ ਦੱਸ ਸਕਦੀ ਹੈ ਵੀ ਉਹਦਾ ਧੰਦਾ ਕੀ ਚੱਲਦਾ ਹੈ। ਸੱਤ ਅੱਠ ਐਫੀਡੇਵਿਟ ਆ ਉਹਦੇ ਖਿਲਾਫ ਮੇਰੇ ਕੋਲ, ਮੈਂ ਉਹਦੀ ਗਿਣਤੀ ਵਧਾ ਰਿਹਾ ਤਾਂ ਜੋ ਸਾਡੇ ਬੰਦਿਆਂ ਦੀਆਂ ਜਿੰਨੇ ਜਿੰਨੇ ਦਿਨ ਚੌਦਾਂ ਪੱਚੀ ਬੰਦੇ ਆ ਘੱਟੋ ਘੱਟ, ਜਿਨ੍ਹਾਂ ਦੀਆਂ ਇਹਨੇ ਪੰਜ ਪੰਜ ਦਿਨ ਰਾਤਾਂ ਲਵਾਈਆਂ ਸੱਤ ਇਕਵੰਜਾ ਚ। ਬੇਲ ਬੌਂਡ ਹੁੰਦਾ ਜਿਹੜੀ ਕਿ ਕਾਨੂੰਨ ਦੀ ਉਲੰਘਣਾ ਹੈ, ਸਾਡੀ ਲਿਬਰਟੀ ਹੈ ਇਹ। ਅੱਜ ਗੱਲ ਇਹ ਹੈ ਕਿ ਸਾਡਾ ਸਾਥੀ ਹੈ ਕੁਲਵਿੰਦਰ ਸਿੰਘ ਸਨ of Baldev Singh, ਪਿੰਡ ਕੌਣੀ, ਉਹਨਾਂ ਦਾ ਪੁੱਤਰ ਹੈ ਰਾਜਕਰਨ ਸਿੰਘ। ਕੋਈ ਝਗੜਾ ਨਹੀਂ, ਕੋਈ ਬੰਦਾ ਕਿਤੇ ਐਡਮਿਟ ਨਹੀਂ, ਕੋਈ ਦਾਖਲ ਨਹੀਂ। ਇਸ ਇਹਨਾਂ ਨੂੰ ਹੀ ਸੱਤ ਇਕਵੰਜਾ ਜ਼ਮਾਨਤ ਕਰਾਤੀ। ਪਹਿਲਾਂ ਤਾਂ ਪੁਲਿਸ ਦਬਾਅ ਪਾਉਂਦੀ ਰਹੀ ਕਿ ਲੋਕਲ ਐਮਐਲਏ ਦੇ ਘਰੇ ਚੱਲੋ ਤੇ ਅਸੀਂ ਤੁਹਾਨੂੰ ਮਿਲਾਉਣਾ ਹੈ। ਤੇ ਜਿਹੜਾ ਪਤਾ ਚੱਲਿਆ, ਸਾਡੇ ਕੋਲ ਉਹਦਾ ਪ੍ਰੂਫ ਤਾਂ ਹੈ ਨਹੀਂ, ਪਰ ਸਾਨੂੰ ਸਾਡੇ ਬੰਦਿਆਂ ਨੇ ਦੱਸਿਆ ਕਿ ਸਾਨੂੰ ਧੱਕੇ ਨਾਲ ਉਹਨਾਂ ਦੇ ਘਰੇ ਵੀ ਲੈ ਗਏ। ਕਹਿੰਦੇ ਬੰਦੀ, ਫਿਰ ਉਹ ਜਦੋਂ ਕਿਹਾ ਫਿਰ ਬੰਦੀ ਪਾਤੀ, ਜਦੋਂ ਸਾਡਾ ਬੰਦਾ ਉਹਨਾਂ ਦੇ ਮੁਤਾਬਕ ਸ਼ਰਤ ਨਹੀਂ ਮੰਨਿਆ। ਸੋ ਹੁਣ ਉਹਨੂੰ ਫਿਰ ਸੱਤ ਇਕਵੰਜਾ ਚ ਬਾਅਦ ਚ ਸੱਤ ਇਕਵੰਜਾ ਕਰਤੀ ਉਹਦੀ ਤੇ ਜ਼ਮਾਨਤ ਦੇਤੀ। ਜ਼ਮਾਨਤ ਦਿੱਤੀ ਹੈ ਨਿਰਕੋਣੀ ਸਾਹਿਬ ਨੌ ਤਰੀਕ ਨੂੰ, ਤੇ ਅੱਜ ਜਨਾਬ ਨੌ ਤਰੀਕ ਨੂੰ ਜ਼ਮਾਨਤ ਦਿੱਤੀ ਸੀ, ਸਾਡੇ ਵਕੀਲ ਸਾਹਿਬ ਨੇ ਸਾਨੂੰ ਦੱਸਿਆ। ਕੱਲ ਉਹਦੀ ਪੇਸ਼ੀ ਸੀ ਦੁਬਾਰੇ, ਯਾਨੀ ਕਿ ਪੰਦਰਾਂ ਤਰੀਕ ਨੂੰ ਪੇਸ਼ੀ ਸੀ, ਤੇ ਪੰਦਰਾਂ ਤਰੀਕ ਨੂੰ ਹੁਕਮਰਾਨ ਸਰਕਾਰ ਦੇ ਮੁਖਤਿਆਰਾਂ ਨੇ, ਯਾਨੀ ਕਿ ਐਮਐਲਏ ਸਾਹਿਬ ਹਰਾਂ ਨੇ ਉਹਦੀ ਜ਼ਮਾਨਤ ਉੱਥੋਂ ਪੁਲਿਸ ਤੋਂ ਲਿਖਾ ਕੇ ਜਾਣਬੁੱਝ ਕੇ ਸੱਤ ਇਕਵੰਜਾ ਜ਼ਮਾਨਤ ਮਿਲੀ ਵੀ ਹੈ, ਤਰੀਕ ਤੇ ਹੈ, ਜ਼ਮਾਨਤ ਕੈਂਸਲ ਕਰਤੀ। ਇਹ ਪਹਿਲੀ ਵਾਰੀ ਹੋਇਆ ਕਿ ਸੱਤ ਇਕਵੰਜਾ ਚ ਜ਼ਮਾਨਤ ਮਿਲੀ, ਤਰੀਕ ਤੇ ਬੰਦਾ ਆਇਆ, ਲੜਾਈ ਨਹੀਂ ਹੋਈ, ਕੋਈ ਕੰਪਲੇਂਟ ਨਹੀਂ ਹੋਈ, ਸ਼ਿਕਾਇਤ ਨਹੀਂ ਹੋਈ, ਤੇ ਜ਼ਮਾਨਤ ਕੈਂਸਲ ਕਰਤੀ। ਉਹ ਹੈਂਡੀਕੈਪਡ ਬੰਦਾ, ਤੁਰਿਆ ਨਹੀਂ ਜਾਂਦਾ। ਅਗਰ ਤੁਸੀਂ ਉਹਦਾ ਹਾਲਾਤ ਵੇਖ ਲਓ, ਉਹਦੀ ਉਮਰ ਹੋਣੀ ਹੈ ਤਕਰੀਬਨ ਪਚਵੰਜਾ ਸਾਲ, ਸੱਠ ਸਾਲ, ਲੇਕਿਨ ਭਾਰਾ ਹੈ ਸਰੀਰ ਦਾ, ਲੱਤ ਕੰਮ ਨਹੀਂ ਕਰਦੀ। ਅੱਜ ਹੁਣ ਦੁਬਾਰੇ ਆਏ ਆ ਵੀ ਅੱਜ ਜ਼ਮਾਨਤ। ਅੱਛਾ, ਜਿਹੜਾ ਆਰਡਰ ਕੀਤੇ ਆ, ਜਿਹੜਾ ਸਾਡੇ ਕੋਲ ਆਰਡਰ ਹੈਗਾ, ਉਹ ਕੱਲ ਤਹਿਸੀਲਦਾਰ ਸਾਹਿਬ ਨੇ ਲਿਖਿਆ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਹੈ। ਉਹਦੇ ਤੇ ਲਿਖਿਆ ਹੈ, ਉਕਤ ਕੇਸ ਵਿੱਚ ਦਰਜ ਉੱਤਰਵਾਦੀ ਕੁਲਵਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਕੌਣੀ, ਮੈਂ ਵਿੱਚੋਂ ਸ਼ਾਰਟ ਕਰਦਾ, ਸੋਲਾਂ ਨੌ ਦੋ ਹਜ਼ਾਰ ਪੱਚੀ ਤੱਕ ਬੰਦ ਹਵਾਲਾਤ ਜੁਡੀਸ਼ੀਅਲ ਕੀਤਾ ਗਿਆ ਹੈ। ਅੱਗੇ ਕੀ ਹੈ? ਪਰੰਤੂ ਪਾਲ ਸਿੰਘ ਪੁੱਤਰ ਲਾਲ ਸਿੰਘ ਵਾਸੀ ਪਿੰਡ ਕੌਣੀ ਵੱਲੋਂ ਇੱਕ ਦਰਖਾਸਤ ਪੇਸ਼ ਬੇਨਤੀ ਕੀਤੀ ਕੀਤੀ ਗਈ ਹੈ। ਦੋਸ਼ੀ ਕੁਲਵਿੰਦਰ ਸਿੰਘ ਕਾਫੀ ਮੈਂਟਲੀ ਅਪਸੈਟ ਹੈ, ਇਸ ਕਰਕੇ ਜੇਲ੍ਹ ਵਿੱਚ ਭੇਜੇ ਜਾਣ ਦੇ ਯੋਗ ਨਹੀਂ ਹੈ। ਅੱਛਾ, ਫੇਰ ਉਹਨਾਂ ਲਿਖਿਆ, ਉਸ ਨੂੰ ਕਿਸੇ ਵੀ ਹਸਪਤਾਲ ਵਿੱਚ ਜੇਰੇ ਇਲਾਜ ਭੇਜਿਆ ਜਾਵੇ। ਦਰਖਾਸਤ ਦੇ ਵਿਚਾਰ ਕੀਤਾ ਗਿਆ। ਦਰਖਾਸਤ ਦੇ ਆਧਾਰ ਤੇ ਆਪ ਨੂੰ ਲਿਖਿਆ ਜਾਂਦਾ ਹੈ ਕਿ ਕੁਲਵਿੰਦਰ ਸਿੰਘ ਦਾ ਮੈਡੀਕਲ ਕਰਵਾਇਆ ਜਾਵੇ ਤੇ ਅਤੇ ਉਸ ਨੂੰ ਉਸ ਨੂੰ ਉਸ ਦੀ ਸਿਹਤ ਦੇ ਆਧਾਰ ਤੇ ਜੇਰੇ ਇਲਾਜ ਲਈ ਸਿਵਲ ਹਸਪਤਾਲ ਗਿੱਦੜਬਾਹਾ ਵਿੱਚ ਦਾਖਲ ਕਰਵਾਇਆ ਜਾਵੇ। ਇਹ ਆਰਡਰ ਹੈ ਜੀ ਮੇਰੇ ਕੋਲੇ, ਇਹ ਤਹਿਸੀਲਦਾਰ ਦੇ ਆਰਡਰ ਹੈ। ਹੁਣ ਇਹਨਾਂ ਨੇ ਕੀ ਕੀਤਾ, ਕਿਉਂਕਿ ਹੁਕਮਰਾਨ ਦੇ ਕੋਲੇ ਤਾਕਤ ਮਸਾਂ ਮਸਾਂ ਆਈ ਹੈ, ਹੁਕਮਰਾਨਾਂ ਨੇ ਕੀ ਕੀਤਾ ਕਿ ਉਹਨੂੰ ਜੇਲ੍ਹ 'ਚ ਭੇਜਤਾ ਇਸ ਆਰਡਰ ਦੇ ਬਾਵਜੂਦ। ਅਸੀਂ ਇਹ ਹਾਈ ਕੋਰਟ ਦਾ ਮਸਲਾ ਹੈ, ਇਹ ਲੈ ਕੇ ਜਾਵਾਂਗੇ ਹਾਈ ਕੋਰਟ ਚ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਕਿਹਨੇ ਭੇਜਿਆ, ਕਿਉਂ ਪੁਲਿਸ ਨੇ ਭੇਜਿਆ ਉਹਨੂੰ। ਹੁਣ ਉਹਨੂੰ ਲੈ ਕੇ ਆਏ ਹੈ, ਅਸੀਂ ਬੇਲ ਬਾਉਂਡ ਲੈ ਕੇ ਆਏ ਹਾਂ ਜੀ, ਨਾਲ ਸਾਰਾ ਕੁਛ ਆ ਪੜ੍ਹ ਲਓ ਜੀ। SDM ਸਾਹਿਬ ਦੇ ਦਫ਼ਤਰ ਪਏ, SDM ਸਾਹਿਬ ਕਹੀ ਜਾਂਦੇ ਆ, ਆਉਣੇ ਆ, ਆ ਗਿਆ, ਜਾਨਾ ਹੈ, ਕਰਦਾ ਹੈ। ਅਸੀਂ ਹੁਣ ਕਿੱਥੇ ਚੱਲੀਏ? ਹੁਣ ਇਹਦਾ ਮਤਲਬ ਜਾਣ ਕੇ ਅੱਜ ਫੇਰ ਉਹਨੂੰ ਹਵਾਲਾਤ ਚ ਲਵਾਉਣਾ ਚਾਹੁੰਦੇ ਹਾਂ, ਜਦ ਕਿ ਹਸਪਤਾਲ ਦੇ ਸਾਡੇ ਕੋਲੇ ਆਰਡਰ ਹੈ। ਸੋ ਕਹਿਣ ਦਾ ਭਾਵ ਆ, ਸਾਡੇ ਕਾਗਜ਼ ਨੇ, ਵਕੀਲ ਸਾਹਿਬ ਸਾਡੇ ਨਾਲ ਨੇ, ਬੇਲ ਬੌਂਡ ਨੇ, ਆ ਸਾਰੇ ਕਾਗਜ਼ ਅਸੀਂ ਨਾਲ ਲੈ ਕੇ ਆਏ ਹਾਂ। ਆ ਮੇਰਾ ਖਿਆਲ ਉਹਦਾ ਵਕਾਲਤਨਾਮਾ ਹੈ, ਆ ਸਾਰੇ ਆਈਡੀ ਪ੍ਰੂਫ, ਸੋ ਜਮਾਬੰਦੀ ਵਗੈਰਾ ਤੇ ਜ਼ਮਾਨਤੀਏ ਨਾਲ ਹੈ। ਸੋ ਕਹਿਣ ਦਾ ਮਤਲਬ ਇਹ ਹੈ, ਇਹ ਕੋਈ ਪਹਿਲਾ ਕੇਸ ਨਹੀਂ ਹੈ। ਜਿਹੜੇ ਆਦਰਨੀਆ ਇੱਥੋਂ ਦੇ SDM ਸਾਹਿਬ ਹੈ, ਇਹ ਉਹਨਾਂ ਨੇ ਘੱਟੋ ਘੱਟ ਇਹ ਪੱਚੀਵਾਂ ਕੇਸ ਹੈ ਜਿਹਦੇ ਵਿੱਚੋਂ ਪੰਦਰਾਂ ਕੇਸ ਘੱਟੋ ਘੱਟ ਗਰੀਬਾਂ ਦੇ ਨਾਲ ਤਾਲੁਕ ਰੱਖਦੇ, ਐਸਸੀ ਲੋਕਾਂ ਨਾਲ। ਸੱਤ ਇਕਵੰਜਾ ਕਰਾਈ ਜਾਂਦੇ, ਉਹਨਾਂ ਨੂੰ ਕਹਿੰਦੇ ਵੀ ਪਾਰਟੀ ਬਦਲ ਲਾ, ਉਧਰਲੇ ਘਰੇ ਜਾ ਵੜਾ, ਨਹੀਂ ਤਾਂ ਸੱਤ ਇਕਵੰਜਾ ਸੱਤ ਇਕਵੰਜਾ ਪੰਜਾਂ ਦਿਨ ਨੂੰ। ਸਾਡਾ ਰਿਕਾਰਡ ਫਰੋਲੋ ਮਗਰਲਾ ਪੰਜ ਸਾਲਾਂ 'ਚ ਸੱਤ ਇਕਵੰਜਾ ਕੋਈ ਹਜ਼ਾਰ ਬਾਅਦ ਕੋਈ ਦੋ ਬੰ ਦੋ ਦਿਨ ਬੰਦਾ ਲਾ ਕੇ ਆਇਆ ਉਹਨੇ ਨਹੀਂ, ਜਿਹੜਾ ਬੰਦਾ ਸੱਤ ਇਕਵੰਜਾ ਕਰਾਉਣਾ ਹੈ ਉਹਦੀ ਸੱਤ ਇਕਵੰਜਾ ਹੋਈ ਹੈ। ਇਹ ਮਗਰਲੇ ਪੰਜਾਂ ਸਾਲਾਂ ਦਾ ਰਿਕਾਰਡ ਹੈ। ਇਹ ਇੱਕ ਨਵਾਂ ਟ੍ਰੈਂਡ ਗਿੱਦੜਬਾਹਾ ਦੇ ਵਿੱਚ ਚੱਲਿਆ। ਸੋ SDM ਸਾਹਿਬ ਦੋ ਹਲਕਿਆਂ ਦੇ ਇੰਚਾਰਜ ਹੈ, ਤੀਜਾ ਉੱਥੇ ਹੈ, ਕਿਉਂਕਿ ਜੋ ਬਾਈ ਇਲੈਕਸ਼ਨ ਚ ਕੀਤਾ ਭਾਈ ਸਾਹਿਬ ਨੇ, ਸਾਰੇ ਸਰਪੰਚਾਂ ਦੇ ਕਾਗਜ਼ ਉਡਾਏ, ਉਹਦਾ ਇਨਾਮ ਇਹਨੂੰ ਦਿੱਤਾ ਜਾ ਰਿਹਾ ਹੈ। ਸੋ ਮੈਂ ਇਹਨਾਂ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਅਦਾਲਤ 'ਚ ਵੀ ਜਾਵਾਂਗਾ ਔਰ ਐਸਸੀ ਐਸਸੀ ਜਿਹੜਾ ਸਾਡਾ ਚੇਅਰਮੈਨ ਕਮਿਸ਼ਨ ਆ, ਉਹਨਾਂ ਕੋਲੇ ਉਹਨਾਂ ਸਾਰੇ ਬੰਦਿਆਂ ਨੂੰ ਪੇਸ਼ ਕਰਾਂਗੇ ਜਿਨ੍ਹਾਂ ਦੇ ਇਹਨਾਂ ਨੇ ਜ਼ਮਾਨਤਾਂ ਨਹੀਂ ਲਈਆਂ ਤੇ ਜਿਹੜਾ ਲਿਬਰਟੀ ਸੀ ਬੰਦੇ ਦੀ, ਉਹ ਇਹਨਾਂ ਨੇ ਖੋਹੀ ਹੈ। ਸੋ ਅੱਜ ਹੁਣ ਅਸੀਂ ਦਫ਼ਤਰ ਬੈਠੇ ਹਾਂ, ਸਾਨੂੰ ਕਹਿ ਰਹੇ ਆ ਰਹੇ ਆ, ਕਰਦੇ ਆ, ਕਰਾ ਦਿੰਦੇ। ਰੀਡਰ ਕਹਿੰਦਾ ਫਾਈਲ ਗਈ ਹੈ, ਤਹਿਸੀਲਦਾਰ ਕਹਿੰਦਾ ਮੈਂ ਗੱਲ ਕੀਤੀ ਹੈ, ਡੀਸੀ ਸਾਹਿਬ ਦੇ ਵੀ ਧਿਆਨ ਚ ਲਿਆਤਾ ਹੈ। ਸੋ ਆਹ ਹਾਲਾਤ ਹੈ ਜੀ।
ਮਾਮਲਾ ਕੀ ਸੀ, ਲੜਾਈ ਕਾਹਦੀ ਕਿਸ
ਕੋਈ ਲੜਾਈ ਹੋਈ ਨਹੀਂ ਜੀ, ਸਾਨੂੰ ਦੱਸਣ ਕੋਈ ਲੜਾਈ ਹੋਈ ਹੈ ਕਿਸੇ ਦੇ ਮੁੱਕੀ ਸੱਟ, ਕੋਈ ਚੌਵੀ, ਇੱਕੀ, ਪੱਚੀ ਐਮਐਲਆਰ, ਜਿਹਨੂੰ ਮਰਜ਼ੀ ਸੱਤ ਇਕਵੰਜਾ ਤਾਂ ਅਹ, ਪੱਤਰਕਾਰ ਸਾਥੀਓ, ਜੇ ਤੁਸੀਂ ਚੰਗੇ ਨਾ ਲੱਗੇ, ਖਬਰ ਗਲਤ ਲਾਤੀ, ਤੁਹਾਡੀ ਵੀ ਹੋ ਸਕਦੀ ਹੈ। ਪੰਜ ਦਿਨ ਤੁਹਾਨੂੰ ਵੀ ਇੱਕ ਅੰਦਰ ਦਿੱਤਾ ਜਾ ਸਕਦਾ। ਐਵੇਂ ਇੱਥੇ ਕੋਈ ਪਾਣੀ ਦੇ ਮ- ਮੋਘੇ ਦਾ ਰੌਲਾ ਸੀ ਗਿੱਦੜਬਾਹਾ ਸਾਡੇ, ਉਹਨਾਂ ਨੂੰ ਪੰਜ ਦਿਨ ਅੰਦਰ ਲਵਾਤੇ। ਐਵੇਂ ਸਾਡਾ ਪਿਉਰੀ ਵਾਲਾ ਇੱਕ ਸਰਪੰਚ ਸੀ, ਉਹਨੂੰ ਪੰਜ ਦਿਨ ਲਵਾਤੇ। ਐਵੇਂ ਮਣੀਆਂ ਵਾਲੇ ਤੋਂ ਸਾਡਾ ਸਾਥੀ ਸੀ, ਉਹਨੂੰ ਪੰਜ ਦਿਨ ਅੰਦਰ ਲਵਾਤੇ। ਕੋਟਲੀ ਅਬਲੂ ਦੇ ਸਾਥੀ ਸੀਗੇ, ਉਹਨਾਂ ਨੂੰ ਮੈਂ ਲਾਈਵ ਹੋਇਆ, ਉਹਨੂੰ ਪੰਜ ਦਿਨ ਲਵਾਤੇ।
ਦੋ ਦੇ ਦੇ, ਮਤਲਬ ਕਿ ਕਿੰਨੇ ਕੁ ਤੁਹਾਨੂੰ ਦੱਸਾਂ, ਸੱਤ ਇਕਵੰਜਾ ਇਹਨਾਂ ਨੇ ਬਣਾਈ ਵੀ ਹੈ ਤਿੰਨ ਸੌ ਦੋ। ਸੋ ਇਹ ਹਾਲਾਤ ਹੈ ਇੱਥੋਂ ਦੇ ਐਸਡੀਐਮ ਦੇ। ਅੱਜ ਵਰਕਿੰਗ ਡੇ ਹੈ, ਹਾਲਾਤ ਵੇਖ ਲਓ ਐਸਡੀਐਮ ਦੇ, ਪਤਾ ਨਹੀਂ ਕਿੱਥੇ ਹਾਜ਼ਰੀ ਪਾਈ ਹੋਣੀ ਹੈ ਤੇ ਕਿੱਥੇ ਹੋਣਾ ਹੈ ਮਾਂ ਦਾ ਸ਼ੇਰ। ਤੋ ਐਸਡੀਐਮ is like, ਪਰ ਇੱਕ ਗੱਲ ਦੱਸ ਦੇਣਾ ਜਨਾਬ, ਸਮਾਂ ਤਾਂ ਇਹਨਾਂ ਨੂੰ ਲੱਗਦਾ ਕਿ ਮੈਂ ਰਿਟਾਇਰ ਹੋ ਜਾਣਾ। ਸੱਤ ਲੋਕ ਐਫੀਡੇਵਿਟ ਲਈ ਫਿਰਦੇ ਐਸਡੀਐਮ ਸਾਹਿਬ ਦੇ ਖਿਲਾਫ, ਸੱਤ ਲੋਕਾਂ ਦੇ ਐਫੀਡੇਵਿਟ ਹੈ ਮੇਰੇ ਕੋਲ, ਸੱਤ। ਇਹਨਾਂ ਦੀ ਗਿਣਤੀ ਪੰਜਾਹ ਹੋ ਜਾਣੀ ਹੈ, ਹਿਸਾਬ ਬਰਾਬਰ ਬਣਨਾ ਹੈ। ਆਪਾਂ ਕਦੇ ਕੱਚੇ ਪੈਰੀਂ ਹੱਥ ਹੀ ਨਹੀਂ ਪਾਇਆ, ਪੱਕੇ ਪੈਰੀਂ। ਬਾਕੀ ਮਰਜ਼ੀ ਹੈ। ਜਸਪਾਲ ਜੀ, ਜਿੰਨਾ ਤਸੱਦਦ ਹੋਰ ਤੁਸੀਂ ਡੇਢ ਸਾਲ ਕਰ ਸਕਦੇ ਆ ਕਰੋ ਮਾਲਕੋ।